ਮਿੱਤਰੋ, ਸੰਜਾਫ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਜਿਹੜੀ ਸਕਰੀਨ ਤੇ ਤੁਸੀਂ ਘੋੜੀ ਵੇਖ ਰਹੇ ਹੋ, ਬਾਈ ਇਹਨੂੰ ਸੇਲ ਕਰ ਰਹੇ ਨੇ ਤੇ ਗੱਭਣ ਆ ਦੋਸਤੋ ਘੋੜੀ ਇਹ, ਤੇ ਸਾਊ ਸੀਲ ਘੋੜੀ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। ਸਾਰੀਆਂ ਵੀਡੀਓ ਆਪਾਂ ਤੁਹਾਨੂੰ ਵਿੱਚ ਕਲਿੱਪਾਂ ਜਿਹੜੀਆਂ ਲਾਈਆਂ ਹੋਈਆਂ ਨੇ, ਸਾਰੀਆਂ ਦਿਖਾਵਾਂਗੇ। ਘੋੜੀ ਦੀ ਡਿਟੇਲ ਆ ਜਿਹੜੀ, ਉਹ ਵੀ ਤੁਹਾਨੂੰ ਸਾਰੀ ਸਾਂਝੀ ਕਰਾਂਗੇ। ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ, ਚਾਹੇ ਘੋੜਾ, ਚਾਹੇ ਘੋੜੀ ਆ, ਚਾਹੇ ਵਛੇਰਾ ਜਾਂ ਵਛੇਰੀ ਆ। ਤੇ ਕੋਈ ਵੀ ਜਾਨਵਰ ਸੇਲ ਕਰਵਾਉਣਾ ਤਾਂ ਆਪਣੇ ਨਾਲ ਗੱਲਬਾਤ ਕਰ ਲਿਓ। ਤੇ ਹੁਣ ਆਪਾਂ ਡਿਟੇਲ ਸਾਂਝੀ ਕਰਦੇ ਹਾਂ ਇਸ ਘੋੜੀ ਦੀ, ਸੰਜਾਫ ਦੀ, ਜਿਹੜੀ ਸਕਰੀਨ ਤੇ ਤੁਸੀਂ ਘੋੜੀ ਵੇਖ ਰਹੇ ਹੋ। ਪਿੱਛੇ ਵੀਡੀਓ 'ਚ ਤੁਸੀਂ ਦੇਖ ਲਿਆ, ਇਹਨੇ ਪਿਛਲੀ ਵਾਰ ਨੁਕਰਾ ਵਛੇਰਾ ਦਿੱਤਾ, ਬਹੁਤ ਸੋਹਣਾ, ਬਾਈਆਂ ਦੇ ਕੋਲ ਹੀ ਖੜਾ ਘਰੇ। ਨੁਕਰਾ ਵਛੇਰਾ, ਬੱਚੇ ਨੁਕਰੇ ਦਿੰਦੀ ਆ ਬਾਈ ਕਹਿੰਦੇ ਸੰਜਾਫ ਘੋੜੀ। ਤੇ ਬਹੁਤ ਚੰਗੀ ਬਲੱਡ ਲਾਈਨ ਦੇ ਘੋੜੇ ਤੋਂ ਹੁਣ ਵੀ ਇਸ ਵਾਰ ਗੱਭਣ ਆ ਇਹ, 3 ਮਹੀਨਿਆਂ ਦੀ ਗੱਭਣ ਆ ਦੋਸਤੋ ਘੋੜੀ ਇਹ। ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸਾਊ ਸੀਲ ਘੋੜੀ ਆ। ਬਾਈ ਕਹਿੰਦੇ ਜੇ ਕੋਈ ਮਿੱਤਰ ਪਿਆਰਾ ਘਰੇ ਰੱਖਣ ਦਾ ਸ਼ੌਕੀਨ ਆ, ਵੀ ਆਪਾਂ ਘਰੇ ਝੂਟੇ ਝਾਟੇ ਲੈਣੇ ਆ, ਜਾਂ ਜਿਸ ਘਰੇ ਬੱਚੇ ਨੇ ਸ਼ੌਂਕ ਰੱਖਦੇ ਨੇ, ਉਹਨਾਂ ਲਈ ਆ ਇਹ ਦੋਸਤੋ ਘੋੜੀ। ਸਾਊ ਸੀਲ ਘੋੜੀ ਆ। ਸਵਾਰੀ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਅਰੇਬੀਆ ਚਾਲ, ਬਹੁਤ ਸੋਹਣੀ ਚਾਲ ਚੱਲਦੀ ਆ, ਛੋਟੀ ਵੱਡੀ ਚਾਲ, ਸਾਰੀਆਂ ਚਾਲਾਂ ਨੇ ਇਹਦੇ ਵਿੱਚ, ਐਨ ਓਕੇ ਦੀ ਰਿਪੋਰਟ ਦੀ ਆ ਘੋੜੀ। 60 ਇੰਚ ਹਾਈਟ ਆ ਬਾਈ ਕਹਿੰਦੇ ਫੱਟੀ ਵਾਲੀ, ਤੇ 3 ਮਹੀਨੇ ਦੀ ਗੱਭਣ ਆ ਦੋਸਤੋ। ਗੁਲਜ਼ਾਰ ਘੋੜਾ ਜਿਹੜਾ, ਗੁਲਜ਼ਾਰ ਘੋੜਾ ਹੋਇਆ ਬਲੱਡ ਲਾਈਨ ਜਿੱਥੋਂ ਸਟਾਰਟ ਹੋਈ ਆ ਗੁਲਜ਼ਾਰ ਬਲੱਡ ਲਾਈਨ, ਉਸ ਘੋੜੇ ਦਾ ਪੋਤਾ ਗਾ, ਉਸ ਘੋੜੇ ਤੋਂ ਇਹ ਗੱਭਣ ਆ। ਟਿੱਬੀ ਪਿੰਡ ਵਿੱਚ ਪਿਆਰੇ ਸਰਪੰਚ ਕੋਲੇ ਘੋੜਾ ਗਾ, ਬਿੱਲੇ ਘੋੜੇ ਦਾ ਬੱਚਾ। ਬਿੱਲਾ ਘੋੜਾ ਅੱਗੇ ਗੁਲਜ਼ਾਰ ਦਾ ਸੀਗਾ, ਉਹ ਗੁਲਜ਼ਾਰ ਦੇ ਪੋਤੇ ਤੋਂ ਗੱਭਣ ਆ। ਜਿਹੜਾ ਉਹ ਘੋੜਾ ਗਾ 67 ਇੰਚ ਦਾ ਘੋੜਾ ਗਾ, ਪਿਆਰੇ ਸਰਪੰਚ ਕੋਲੇ ਘੋੜਾ ਜਿਹੜਾ, ਉਹ ਤੋਂ ਇਹ ਗੱਭਣ ਆ 3 ਮਹੀਨਿਆਂ ਦੀ। ਹਨੂਮਾਨਗੜ੍ਹ ਏਰੀਏ ਦੇ ਵਿੱਚ ਘੋੜਾ ਖੜਾ। ਉਧਰ ਹੀ ਬਾਈ ਦਾ ਪਿੰਡ ਆ ਸ਼ੇਰਗੜ੍ਹ, ਹਨੂਮਾਨਗੜ੍ਹ ਜ਼ਿਲ੍ਹੇ ਦਾ ਪਿੰਡ ਆ ਇਹ। ਤੇ ਉਧਰ ਹੀ ਇਹ ਘੋੜੀ ਖੜੀ ਆ, ਜਿਹੜੀ ਇਹ ਗੱਭਣ ਆ ਘੋੜੀ ਉਸ ਘੋੜੇ ਤੋਂ ਦੋਸਤੋ। ਤੇ ਬਾਲ ਭੌਰੀਆਂ ਦੀ ਸਾਫ਼ ਆ, ਬਾਈ ਇਹਨੂੰ ਸੇਲ ਕਰ ਰਹੇ ਨੇ। ਤੇ ਇਹਦੇ ਦੇਵਮਣ ਵੀ ਲੱਗਿਆ ਹੋਇਆ, ਹੋਰ ਇਹਦੇ ਸਿੱਟਾ ਵਗੈਰਾ ਕੋਈ ਚੀਜ਼ ਨਹੀਂ ਗਲਤ, ਭੌਰੀ ਨਹੀਂ, ਅੰਗਾਂ ਦੀ ਵੀ ਬਿਲਕੁਲ ਸਾਫ਼ ਆ ਬਾਈ ਕਹਿੰਦੇ ਘੋੜੀ। ਕੰਨ ਕੁੰਨ ਤੁਸੀਂ ਦੇਖ ਲਿਓ ਘੋੜੀ ਦੇ, ਚੰਗੇ ਆ, ਸੋਹਣੇ ਕੰਨ ਨੇ ਘੋੜੀ ਦੇ। ਤੇ ਬਾਕੀ ਬਣਤਰਾਂ ਦੀ ਸੋਹਣੀ ਆ। ਪਿਛਲੀ ਵਾਰ ਜਿਹੜਾ ਇਸ ਘੋੜੀ ਨੇ ਵਛੇਰਾ ਦਿੱਤਾ, ਉਹ ਬਾਈਆਂ ਦੇ ਕੋਲੇ ਆ ਤੇ ਬਾਈ ਕੋਲੇ ਵੀਡੀਓ ਪ੍ਰੂਫ ਸਾਰੇ ਨੇ। ਹੁਣ ਵਾਰ ਘੋੜੀ ਦੇ ਗੱਭਣ ਦੇ, ਤੁਸੀਂ ਗੱਲਬਾਤ ਕਰ ਲਿਓ ਮੁੰਡੇ ਨਾਲ। ਹਨੂਮਾਨਗੜ੍ਹ ਡਿਸਟ੍ਰਿਕਟ ਆ ਬਾਈ ਦਾ, ਸ਼ੇਰਗੜ੍ਹ ਪਿੰਡ ਆ ਜਾਂਦਾ। ਤੇ ਗੱਲਬਾਤ ਕਰਕੇ ਤੁਸੀਂ ਇਹ ਘੋੜੀ ਖਰੀਦ ਸਕਦੇ ਹੋ। ਨੰਬਰ ਬਾਈ ਦਾ ਆਪਾਂ ਨੇ ਸਕਰੀਨ ਤੇ ਦੇਤਾ। ਆਪਣੀ ਜ਼ਿੰਮੇਵਾਰੀ ਤੇ ਜਾ ਕੇ ਦੇਖ ਪਰਖ ਕੇ ਸੰਜਾਫ ਘੋੜੀ ਆ ਜਿਹੜੀ, ਇਹ ਖਰੀਦ ਸਕਦੇ ਹੋ ਤੁਸੀਂ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕਿਸੇ ਵੀਰ ਨੇ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।